ਸ੍ਰੀ ਅਕਾਲ ਦੋਸਤੋ। ਅੱਜ ਦੀਆਂ ਇਹ ਤਿੰਨ ਗੱਲਾਂ ਜਿਹੜੀਆਂ ਤੁਹਾਡੀ ਨਿਰਾਸ਼ ਜ਼ਿੰਦਗੀ ਨੂੰ ਚਮਕਾ ਦੇਣਗੀਆਂ। ਇੱਕ ਵਾਰੀ ਇੱਕ ਅਮੀਰ ਬੰਦਾ ਆਪਣੀ ਜ਼ਿੰਦਗੀ ਬਾਰੇ ਦੱਸ ਰਿਹਾ ਹੁੰਦਾ, ਮੋਟੀਵੇਟ ਕਰ ਰਿਹਾ ਹੁੰਦਾ ਕਿ ਕਿਵੇਂ ਉਸ ਦਾ ਕਾਰੋਬਾਰ ਵਧਿਆ, ਕਿਵੇਂ ਪਹਿਲਾਂ ਕੰਮ ਬਿਲਕੁਲ ਠੱਪ ਹੋ ਗਿਆ ਸੀ ਤੇ ਫਿਰ ਦੁਬਾਰਾ ਉਸਨੇ ਕੰਮ ਕਿਵੇਂ ਸ਼ੁਰੂ ਕੀਤਾ ਤੇ ਅੱਜ ਉਹ ਕਿਵੇਂ ਕਾਮਯਾਬ ਹੋਇਆ। ਉਹ ਕਹਿੰਦਾ ਕਿ ਇੱਕ ਸਮਾਂ ਅਜਿਹਾ ਸੀ ਕਿ ਮੈਂ ਕੰਮ ਸ਼ੁਰੂ ਕੀਤਾ, ਉਸ ਸਮੇਂ ਕਿਸੇ ਵਜ੍ਹਾ ਕਰਕੇ ਮੇਰਾ ਕੰਮ ਸਾਰਾ ਸੀ ਜਿਹੜਾ ਠੱਪ ਹੋ ਗਿਆ ਸੀ, ਘਾਟਾ ਪੈ ਗਿਆ ਤੇ ਮੇਰੇ ਘਰ ਵਾਲੀ ਵੀ ਮੈਨੂੰ ਛੱਡ ਕੇ ਚਲੀ ਗਈ। ਬਿਲਕੁਲ ਅਪਸੈਟ ਜਿਹਾ ਹੋ ਗਿਆ ਤੇ ਮੈਂ ਬਿਲਕੁਲ ਹੀ ਇਕੱਲਾ ਰਹਿ ਗਿਆ। ਇਸ ਤੋਂ ਬਾਅਦ ਮੈਨੂੰ ਮੇਰੀ ਜ਼ਿੰਦਗੀ ਵਿੱਚ ਤਿੰਨ ਗੁਰੂ ਮਿਲੇ। ਮੈਂ ਘਰ ਛੱਡ ਕੇ ਘਰੋਂ ਨਿਕਲ ਗਿਆ ਸੀ, ਪਰ ਮੈਨੂੰ ਇਹ ਕੁਝ ਨਹੀਂ ਪਤਾ ਸੀ ਕਿ ਮੈਂ ਕਿੱਥੇ ਜਾਣਾ ਤੇ ਕਿੱਥੇ ਰਹਿਣਾ। ਮੈਂ ਰਾਤ ਤੁਰਿਆ ਗਿਆ ਤਾਂ ਰਸਤੇ ਵਿੱਚ ਇੱਕ ਬੰਦਾ ਕੰਧ ਨੂੰ ਡਰਿੱਲ ਕਰਦਾ ਮਿਲਿਆ। ਮੈਂ ਕਿਹਾ, ਬਾਈ, ਮੈਨੂੰ ਰਾਤ ਰਹਿਣ ਲਈ ਟਿਕਾਣਾ ਮਿਲ ਜਾਊਗਾ? ਅੱਗੋਂ ਉਹ ਕਹਿੰਦਾ, ਬਾਈ, ਮੈਂ ਤਾਂ ਆਪ ਚੋਰ ਹਾਂ, ਮੈਂ ਇੱਥੇ ਤੈਨੂੰ ਕਿੱਥੇ ਟਿਕਾਣਾ ਦੇ ਸਕਦਾ? ਤਾਂ ਮੈਂ ਕਿਹਾ, ਬਾਈ, ਇੱਕ ਰਾਤ ਦਾ ਸਵਾਲ ਹੈ। ਚੋਰ ਨੂੰ ਲੱਗਿਆ ਵੀ ਬੰਦਾ ਇਮਾਨਦਾਰ ਹੈ, ਸਾਊ ਹੈ, ਭਲਾ ਮਾਨਸ ਹੈ, ਤਾਂ ਉਸਨੇ ਆਪਣੇ ਘਰ ਲੈ ਗਿਆ। ਇੱਕ ਰਾਤ ਨਹੀਂ, ਮੈਂ 15 ਰਾਤਾਂ ਉਸ ਚੋਰ ਦੇ ਘਰ ਕੱਟੀਆਂ। ਜਦੋਂ ਚੋਰ ਰੋਜ਼ ਰਾਤ ਨੂੰ ਚੋਰੀ ਕਰਨ ਜਾਂਦਾ ਤਾਂ ਮੈਨੂੰ ਦੋ ਗੱਲਾਂ ਕਹਿ ਜਾਂਦਾ, ਆਰਾਮ ਨਾਲ ਸੌਵੀਂ, ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰ ਕਰ ਲਈਂ। ਜਦੋਂ ਸਵੇਰੇ ਚੋਰ ਵਾਪਸ ਆਉਂਦਾ ਤਾਂ ਮੈਂ ਉਸ ਨੂੰ ਪੁੱਛਦਾ ਕਿ ਭਾਈ, ਕੁਝ ਮਿਲਿਆ ਅੱਜ ਚੰਗਾ ਚੋਖਾ? ਤਾਂ ਉਹ ਕਹਿੰਦਾ, ਨਹੀਂ, ਅੱਜ ਤਾਂ ਨਹੀਂ ਮਿਲਿਆ, ਕੋਈ ਗੱਲ ਨਹੀਂ, ਕੱਲ੍ਹ ਨੂੰ ਇਸ ਤੋਂ ਵਧੀਆ ਹੀ ਮਿਲ ਜਾਊਗਾ। ਪਰ ਚੋਰ ਹਮੇਸ਼ਾ ਪੋਜਟੀਵਿਟੀ ਦਾ ਮੈਸੇਜ ਦਿੰਦਾ ਸੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਵਧੀਆ ਹੀ ਹੋਊਗਾ। ਤੇ 15 ਦਿਨ ਮੈਂ ਚੋਰ ਦੇ ਨਾਲ ਰਿਹਾ ਤੇ ਮਹਿਸੂਸ ਕੀਤਾ ਕਿ ਚੋਰ ਵੀ ਪੋਜਟੀਵਿਟੀ ਸਿਖਾ ਗਿਆ, ਪੋਜ਼ੀਟਿਵ ਕਿਵੇਂ ਰਹਿਣਾ, ਜ਼ਿੰਦਗੀ ਦੇ ਵਿੱਚ ਸਾਰਾ ਕੁਝ ਵਧੀਆ ਹੋਊਗਾ, ਬਸ ਹੌਸਲਾ ਰੱਖੋ। ਦੂਜਾ ਗੁਰੂ ਜਿਹੜਾ ਮਿਲਿਆ ਉਹ ਇੱਕ ਕੁੱਤਾ ਸੀ। ਕੁੱਤਾ, ਗਰਮੀ ਦੇ ਦਿਨ ਸੀ, ਕੁੱਤੇ ਨੂੰ ਪਿਆਸ ਬਹੁਤ ਲੱਗੀ ਸੀ। ਇੱਧਰ ਉੱਧਰ ਭੱਜਦਾ, ਇੱਕ ਪਾਸੇ ਭੱਜਿਆ ਜਾਂਦਾ, ਫਿਰ ਭੱਜਿਆ ਵਾਪਸ ਆ ਜਾਂਦਾ, ਫਿਰ ਭੱਜਿਆ ਜਾਂਦਾ, ਫਿਰ ਵਾਪਸ ਆ ਜਾਂਦਾ। ਮੈਂ ਉਸ ਨੂੰ ਵੇਖਣ ਵਾਸਤੇ ਉਹਦੇ ਮਗਰ ਚਲਾ ਗਿਆ। ਮੈਂ ਦੇਖਿਆ ਕਿ ਇਹ ਕਿੱਧਰ ਜਾਂਦਾ ਤੇ ਵਾਪਸ ਆਉਂਦਾ, ਕੀ ਗੱਲ ਹੈ? ਮੈਂ ਉੱਧਰ ਉਹਦੇ ਮਗਰ ਹੀ ਚਲਾ ਗਿਆ। ਜਦੋਂ ਮੈਂ ਵੇਖਿਆ ਕਿ ਉੱਥੇ ਇੱਕ ਨਦੀ ਹੈ, ਨਦੀ ਕੋਲ ਜਾ ਕੇ ਉਹ ਵਾਪਸ ਆ ਜਾਂਦਾ। ਜਦੋਂ ਮੈਂ ਦੇਖਿਆ ਉੱਥੇ ਪਾਣੀ ਦੇ ਵਿੱਚ, ਮੈਂ ਵੀ ਆਪਣੀ ਪਿਆਸ ਬੁਝਾਈ, ਪਾਣੀ ਪੀਤਾ।
ਤੇ ਮੈਨੂੰ ਵੇਖ ਕੇ ਕੁੱਤੇ ਨੇ ਵੀ ਜਿਹੜੀ ਆ ਛਲਾਂਗ ਲਗਾ ਦਿੱਤੀ ਨਦੀ ਦੇ ਵਿੱਚ। ਉਸਨੇ ਪਾਣੀ ਪੀਤਾ, ਪਿਆਸ ਬੁਝਾਈ ਤੇ ਹੌਲੀ ਹੌਲੀ ਕੁੱਤਾ ਬਾਹਰ ਆ ਗਿਆ। ਤੇ ਮੈਂ ਇਸ ਘਟਨਾ ਤੋਂ ਸਿੱਖਿਆ ਕਿ ਜੇ ਕਿਤੇ ਕੋਈ ਸਮੱਸਿਆ ਆ ਜਾਵੇ ਜ਼ਿੰਦਗੀ ਵਿੱਚ ਤਾਂ ਥੋੜ੍ਹਾ ਜਿਹਾ ਜੰਪ ਮਾਰ ਦਿਓ, ਹੋ ਸਕਦਾ ਉਹ ਬੁਰਾ ਵਕਤ ਹੈ ਜਿਹੜਾ ਤੁਹਾਡੇ ਜੰਪ ਦੇ ਥੱਲਿਓਂ ਦੀ ਲੰਘ ਜਾਵੇ। ਤਾਂ ਇਸ ਤਰ੍ਹਾਂ ਮੈਂ ਉਸ ਤੋਂ ਇਹ ਚੀਜ਼ ਸਿੱਖੀ। ਤੀਜਾ ਗੁਰੂ ਜੋ ਮਿਲਿਆ, ਉਹ ਸੀ ਛੋਟਾ ਜਿਹਾ ਬੱਚਾ। ਮੈਂ ਬੈਠਾ ਸੀ, ਬੱਚਾ ਹੱਥ ਵਿੱਚ ਇੱਕ ਮੋਮਬੱਤੀ ਜਗਾ ਕੇ ਫੜੀ ਆਉਂਦਾ ਸੀ ਤੇ ਉਸ ਦੇ ਨਾਲ ਖੇਡਦਾ ਆਉਂਦਾ ਸੀ। ਮੈਂ ਜਾਣ ਕੇ ਟਾਈਮ ਪਾਸ ਕਰਨ ਲਈ ਉਸ ਨੂੰ ਪੁੱਛਿਆ ਕਿ ਬੇਟਾ, ਜਦੋਂ ਇਹ ਮੋਮਬੱਤੀ ਜਗਾਈ ਸੀ ਤਾਂ ਚਾਨਣ ਕਿੱਥੋਂ ਆਇਆ ਸੀ, ਕਿਵੇਂ ਜਗਾਈ ਸੀ? ਤਾਂ ਬੱਚੇ ਨੇ 2 ਕੁ ਮਿੰਟ ਸੋਚਣ ਤੋਂ ਬਾਅਦ ਮੋਮਬੱਤੀ ਫੂਕ ਮਾਰ ਕੇ ਬੁਝਾ ਦਿੱਤੀ। ਤਾਂ ਉਸਨੇ ਮੈਨੂੰ ਪੁੱਛਿਆ, ਅੰਕਲ ਜੀ, ਤੁਸੀਂ ਦੱਸੋ ਕਿ ਉਹ ਚਾਨਣ ਕਿੱਥੇ ਗਿਆ? ਉਦੋਂ ਮੈਨੂੰ ਪਤਾ ਲੱਗਾ ਕਿ ਆਪਣੇ ਆਪ ਨੂੰ ਜ਼ਿਆਦਾ ਸਿਆਣਾ ਨਾ ਸਮਝਿਆ ਕਰੋ, ਹੋ ਸਕਦਾ ਦੂਸਰੇ ਕੋਲ ਤੁਹਾਡੇ ਨਾਲੋਂ ਜ਼ਿਆਦਾ ਸਿਆਣਪ ਹੋਵੇ। ਤੇ ਮੈਂ ਉੱਥੋਂ ਵਾਪਸ ਆ ਗਿਆ। ਇਹ ਤਿੰਨੇ ਗੁਰੂ ਮੈਨੂੰ ਮਿਲੇ, ਪਹਿਲਾ ਚੋਰ, ਦੂਜਾ ਕੁੱਤਾ ਤੇ ਤੀਜਾ ਛੋਟਾ ਬੱਚਾ। ਵਾਪਸ ਆ ਕੇ ਮੈਂ ਨਵਾਂ ਕਾਰੋਬਾਰ ਸ਼ੁਰੂ ਕੀਤਾ। ਹੌਲੀ ਹੌਲੀ ਮੇਰੀ ਗੱਡੀ ਲੀਹ 'ਤੇ ਆ ਗਈ, ਮੇਰੇ ਘਰ ਵਾਲੀ ਵੀ ਵਾਪਸ ਆ ਗਈ। ਹੁਣ ਦੋਸਤੋ, ਇਹਦੇ ਵਿੱਚ ਕੀ ਸੀ ਕਿ ਜਿਹੜੀਆਂ ਇਹ ਤਿੰਨ ਗੱਲਾਂ ਤੁਹਾਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਉਤਾਰ ਲੈਣੀਆਂ ਚਾਹੀਦੀਆਂ ਤੇ ਸਾਨੂੰ ਵੀ ਇਹ ਜ਼ਿੰਦਗੀ ਦੇ ਵਿੱਚ ਉਤਾਰ ਲੈਣੀਆਂ ਚਾਹੀਦੀਆਂ। ਪਹਿਲੀ ਗੱਲ ਕੀ ਕਿ ਚੋਰ ਨੇ ਜਿਹੜੀ ਸਿਖਾਈ ਸੀ, ਪੋਜ਼ੀਟਿਵ ਰਹੋ, ਹਮੇਸ਼ਾ ਪੋਜ਼ੀਟਿਵ ਰਹੋ। ਦੂਸਰੀ ਗੱਲ ਕੁੱਤੇ ਨੇ ਜਿਹੜੀ ਸਿਖਾਈ ਸੀ ਕਿ ਜਦੇ ਕਦੇ ਮੁਸੀਬਤ ਆ ਵੀ ਜਾਵੇ ਤਾਂ ਘਬਰਾਓ ਨਹੀਂ, ਜੰਪ ਕਰ ਜਾਓ। ਤੀਸਰੀ ਕਿ ਆਪਣੇ ਆਪ ਨੂੰ ਹਮੇਸ਼ਾ ਜ਼ਿਆਦਾ ਸਿਆਣਾ ਨਾ ਸਮਝੋ, ਹੋ ਸਕਦਾ ਕਿ ਜਿਹੜਾ ਤੁਹਾਡੇ ਸਾਹਮਣੇ ਹੈ ਉਹ ਤੁਹਾਡੇ ਤੋਂ ਜ਼ਿਆਦਾ ਸਿਆਣਾ ਹੋਵੇ। ਸੋ ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਦੋਸਤੋ।